ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਖੇਤੀਬਾੜੀ ਕਾਲਜ ਦੇ ਵਿੱਚ ਚਾਰ ਕੋਰਸ ਜਿਹੜੇ ਅਸੀਂ ਕਰਵਾਉਂਦੇ ਆ, ਜਿਹਦੇ 'ਚ BSc agriculture 4 ਸਾਲਾ ਪ੍ਰੋਗਰਾਮ ਹੈ, BSc agriculture 6 ਸਾਲਾ ਪ੍ਰੋਗਰਾਮ ਹੈ, ਇਸ ਤੋਂ ਇਲਾਵਾ BTech biotechnology 4 ਸਾਲਾ ਪ੍ਰੋਗਰਾਮ ਹੈ ਤੇ ਇਸ BTech food technology 4 ਸਾਲਾ ਪ੍ਰੋਗਰਾਮ ਹੈ। ਇਸ ਤੋਂ ਇਲਾਵਾ ਇੱਕ 2 ਸਾਲ ਦਾ ਜਿਹੜਾ ਡਿਪਲੋਮਾ ਇਨ ਐਗਰੀਕਲਚਰ ਕਰਵਾਇਆ ਜਾਂਦਾ। ਜੇ ਆਪਾਂ ਗੱਲ ਕਰੀਏ ਤਾਂ ਜਿਹੜੇ BSc agriculture 4 ਸਾਲਾ ਪ੍ਰੋਗਰਾਮ, BTech food technology 4 ਸਾਲਾ ਪ੍ਰੋਗਰਾਮ ਤੇ BTech biotechnology, ਇਹਨਾਂ ਕੋਰਸਾਂ ਦੇ ਲਈ ਸਾਡੇ ਕੋਲ ਜਿਹੜੇ 10+2 ਮੈਡੀਕਲ, ਨਾਨ ਮੈਡੀਕਲ ਜਾਂ ਐਗਰੀਕਲਚਰ ਦੇ ਜਿਹੜੇ ਵਿਦਿਆਰਥੀ ਅਪਲਾਈ ਕਰ ਸਕਦੇ ਆ ਤੇ ਉਹਦੇ ਲਈ ਘੱਟੋ ਘੱਟ ਜਿਹੜੇ 50% ਨੰਬਰ ਹੋਣੇ ਚਾਹੀਦੇ ਆ ਪਲੱਸ 2 ਦੇ ਵਿੱਚੋਂ। ਉਸ ਤੋਂ ਬਾਅਦ ਯੂਨੀਵਰਸਿਟੀ ਵੱਲੋਂ ਇੱਕ ਦਾਖਲਾ ਪ੍ਰੀਖਿਆ ਲਈ ਜਾਂਦੀ ਹੈ ਤੇ ਉਸ ਦਾਖਲਾ ਪ੍ਰੀਖਿਆ ਦੇ ਨੰਬਰਾਂ ਦੇ ਮੈਰਿਟ ਦੇ ਅਨੁਸਾਰ ਬੱਚਾ ਆਪਣਾ ਕੋਰਸ ਚੁਣ ਸਕਦਾ ਹੈ ਵੀ ਉਹਨੇ BSc agriculture ਕਰਨੀ ਹੈ ਜਾਂ BSc biotechnology ਕਰਨੀ ਹੈ ਜਾਂ ਫੂਡ ਟੈਕਨੋਲੋਜੀ ਕਰਨੀ ਹੈ। ਜਿੱਥੋਂ ਤੱਕ 6 ਸਾਲਾ ਕੋਰਸ ਦਾ, BSc agriculture 6 ਸਾਲਾ ਕੋਰਸ ਦਾ ਸਵਾਲ ਹੈ, ਇਹਦੇ ਵਿੱਚ ਅਸੀਂ 10ਵੀਂ ਤੋਂ ਬਾਅਦ ਬੱਚਿਆਂ ਨੂੰ ਸਿੱਧੇ ਲੈਂਦੇ ਹਾਂ। ਤਾਂ 10ਵੀਂ ਦੇ ਵਿੱਚ ਇੱਕ ਤਾਂ ਤੁਹਾਡਾ ਗਣਿਤ ਤੇ ਸਾਇੰਸ, ਵਿਗਿਆਨ, ਇਹ ਦੋ ਵਿਸ਼ੇ ਪੜ੍ਹੇ ਹੋਣੇ ਚਾਹੀਦੇ ਆ ਤੇ ਘੱਟੋ ਘੱਟ ਜਿਹੜੇ ਨੰਬਰ ਹੈ 10ਵੀਂ ਦੇ ਵਿੱਚ 65% ਹੋਣੇ ਚਾਹੀਦੇ ਆ ਜਾਂ 65% ਜਾਂ ਇਸ ਤੋਂ ਜ਼ਿਆਦਾ ਨੰਬਰ ਹੋਣੇ ਚਾਹੀਦੇ ਆ ਅਪਲਾਈ ਕਰਨ ਲਈ। ਉਸ ਤੋਂ ਬਾਅਦ ਇਹਨਾਂ ਬੱਚਿਆਂ ਲਈ ਵੀ ਇੱਕ ਦਾਖਲਾ ਪ੍ਰੀਖਿਆ ਲਈ ਜਾਂਦੀ ਹੈ, ਜਿਹਦੇ ਵਿੱਚ ਜਦੋਂ ਬੱਚਿਆਂ ਦਾ ਦਾਖਲਾ ਹੋ ਜਾਂਦਾ, ਮੈਰਿਟ ਦੇ ਵਿੱਚ ਆ ਜਾਂਦੇ ਆ, ਤਾਂ ਜਿਹੜੇ ਪਹਿਲੇ 2 ਸਾਲ ਹੈ ਉਹ ਗੁਰਦਾਸਪੁਰ ਜਾਂ ਬਠਿੰਡਾ, ਜਿਹੜੇ ਸਾਡੇ ਇੰਸਟੀਚਿਊਟ ਆਫ ਐਗਰੀਕਲਚਰ ਹੈ PAU ਦੇ, 2 ਸਾਲ ਉਹ ਉੱਥੇ ਪੜ੍ਹਦੇ ਆ ਤੇ 2 ਸਾਲ ਬਾਅਦ ਉਹ ਸਾਡੇ PAU ਦੇ ਵਿੱਚ ਮੇਨ ਕੈਂਪਸ ਦੇ ਵਿੱਚ ਆ ਕੇ ਜਿਹੜੇ ਬਾਕੀ 4 ਸਾਲ ਦੀ ਪੜ੍ਹਾਈ ਆ ਉਹ ਇੱਥੇ ਕਰਦੇ ਆ। ਇਹ ਸਾਰੇ ਕੋਰਸ ਹੀ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਮਹੱਤਤਾ ਰੱਖਦੇ ਆ, ਕਿਉਂਕਿ ਪੰਜਾਬ ਸਾਡਾ ਖੇਤੀ ਪ੍ਰਧਾਨ ਦੇਸ਼ ਹੈ ਤੇ ਇੱਥੇ ਜਿਹੜੇ ਖੇਤੀ ਦੇ ਆਧਾਰਿਤ ਸਾਡੇ ਜਿਹੜੀਆਂ ਨੌਕਰੀਆਂ ਸਰਕਾਰੀ, ਅਰਧ ਸਰਕਾਰੀ ਜਾਂ ਪ੍ਰਾਈਵੇਟ ਸੈਕਟਰ ਹੈ, ਇਹਦੇ ਵਿੱਚ ਨੌਕਰੀਆਂ ਵੀ ਹੈ ਤੇ ਇਸ ਤੋਂ ਇਲਾਵਾ ਇਹ ਬੱਚੇ ਅੱਗੇ ਜਾ ਕੇ ਜਿਹੜੇ ਸਾਡੇ ਐਗਰੀਕਲਚਰ ਦੇ ਉਚੇਰੀ ਸਿੱਖਿਆ ਦੇ ਪ੍ਰੋਗਰਾਮ ਹੈ ਉਹਨਾਂ 'ਚ ਦਾਖਲਾ ਲੈ ਸਕਦੇ ਆ, ਬਾਹਰਲੀਆਂ ਜਿਹੜੀਆਂ ਨਾਮੀ ਯੂਨੀਵਰਸਿਟੀਆਂ ਉਹਨਾਂ ਦੇ ਵਿੱਚ ਦਾਖਲਾ ਲੈ ਸਕਦੇ ਆ। ਸੋ ਸਾਰਿਆਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਇੱਥੇ ਭੇਜੋ ਤੇ ਆਪਣੇ ਬੱਚਿਆਂ ਨੂੰ ਉਚੇਰੀ ਸਿੱਖਿਆ ਖੇਤੀਬਾੜੀ ਦੇ ਵਿੱਚ ਦਵਾਓ। ਧੰਨਵਾਦ।